ਇੱਕ ਸੌ ਅਠੱਤੀ ਨੰਬਰ ਜਿਹੜਾ ਸ਼ਬਦ ਸੀ ਨਾ, ਉਹਦਾ ਮਤਲਬ ਇਹ ਵੀ ਫਾਨਾ ਹੁੰਦਾ ਏ ਜਦੋਂ ਇਹ ਪਹਿਲਾਂ ਜ਼ਿਆਦਾਤਰ ਹਲਾਂ 'ਚ ਵਰਤਿਆ ਜਾਂਦਾ ਸੀ। ਇਹ ਫਾਲ ਨਾਲੋਂ ਥੋੜ੍ਹਾ ਵੱਡਾ ਹੁੰਦਾ ਏ। ਜਦੋਂ ਬੇਲ ਨੂੰ ਜਿਹਦੇ ਨਾਲ ਬਲਦ ਜੁੱਪਦੇ ਉਹਨੂੰ ਉੱਚੀ ਨੀਵੀਂ ਕਰਨਾ ਹੋਵੇ ਨਾ, ਤੇ ਜਾਂ ਉਹਦੇ ਥੱਲੇ ਫਾਨਾ ਲਾਇਆ ਜਾਂਦਾ ਜਾਂ ਉਹਦੇ ਉੱਤੇ ਫਾਨਾ ਲਾਇਆ ਜਾਂਦਾ। ਵੀਡੀਓ ਜਿਵੇਂ ਤੁਹਾਨੂੰ ਦਿਸ ਰਿਹਾ ਏ, ਆਹ ਫੋਟੋ ਨਾਲ ਏ, ਵੀਡੀਓ ਨਾਲ ਏ, ਇਹ 'ਚ ਜਿਵੇਂ ਦਿਸ ਰਿਹਾ ਨਾ, ਇਹਨੂੰ ਕਹਿੰਦੇ ਆ ਫਾਨਾ। ਤੇ ਅੱਜ ਦਾ ਜਿਹੜਾ ਸ਼ਬਦ ਹੈ ਨਾ, ਉਹ ਇਹ ਬਈ ਸਰਦਲ। ਸਰਦਲ ਕਿਹਨੂੰ ਕਹਿੰਦੇ ਆ? ਇਹ ਨਵੀਂ ਪਨੀਰੀ ਨੂੰ ਤਾਂ ਮੇਰੇ ਖਿਆਲ ਬਿਲਕੁਲ ਹੀ ਪਤਾ ਨਹੀਂ ਹੋਣਾ ਵੀ ਸਰਦਲ ਕੀ ਹੁੰਦੀ ਹੈ। ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ, ਕੋਸ਼ਿਸ਼ ਕਰਿਆ ਕਰੋ। ਜੇ ਕਿਸੇ ਕੋਲ ਕੋਈ ਫੋਟੋ ਹੋਏ, ਉਹ ਫੋਟੋ ਪਾ ਦੇ, ਕੋਈ ਵੀਡੀਓ ਪਾ ਕੇ ਕਮੈਂਟ 'ਚ ਜਵਾਬ ਦੇਵੇ ਜਾਂ ਜਿਵੇਂ ਵੀ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਾ, ਇਹਨਾਂ ਨੂੰ ਆਪਣੀ ਪੰਜਾਬੀ ਭਾਸ਼ਾ ਦੇ ਜਿਹੜੇ ਸ਼ਬਦ ਹੁਣ ਅਲੋਪ ਹੁੰਦੇ ਜਾਂਦੇ ਨੇ ਨਾ, ਉਹਨਾਂ ਦਾ ਪਤਾ ਲੱਗ ਸਕੇ ਤੇ ਆਪਾਂ ਵਿਰਸੇ ਨਾਲ ਜੁੜੇ ਰਹਿ ਸਕੀਏ। ਤਰੱਕੀ ਕਰਨੀ ਬਹੁਤ ਚੰਗੀ ਗੱਲ ਹੈ, ਪਰ ਆਪਣਾ ਅਤੀਤ ਭੁੱਲ ਜਾਣਾ ਜਾਂ ਆਪਣੇ ਜਿਹੜਾ ਪਿਛੋਕੜ ਹੈ, ਸੱਭਿਆਚਾਰ ਹੈ, ਉਹ ਭੁੱਲ ਜਾਣਾ, ਇਹ ਬਹੁਤ ਹੀ ਖਤਰਨਾਕ ਚੀਜ਼ ਹੈ। ਜੇ ਆਪਾਂ ਜੜ੍ਹਾਂ ਨਾਲ ਜੁੜੇ ਰਹਾਂਗੇ ਤਾਂ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਆਪਾਂ ਕਿਸ ਵਿਰਸੇ ਨੂੰ ਬਿਲੋਂਗ ਕਰਦੇ ਹਾਂ, ਕਿਸ ਵਿਰਸੇ ਨਾਲ ਆਪਣਾ ਸੰਬੰਧ ਹੈ। ਤੇ ਸਵਾਲ ਇੱਕ ਵਾਰ ਫਿਰ ਸੁਣ ਲਓ ਬਈ, ਸਰਦਲ ਕਿਹਨੂੰ ਕਹਿੰਦੇ ਆ?